ਜੱਗੂ ਭਗਵਾਨਪੁਰੀ ਦੇ ਪਿੰਡ ਵਿੱਚ ਖੜੇ ਹੋਏ ਹਾਂ। ਪਿੰਡ ਭਗਵਾਨਪੁਰ ਹੈ, ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਜਿਹੜਾ ਆ ਉਹ ਕਹਿ ਸਕਦੇ ਕਿ ਉਹਨਾਂ ਦੀ ਜੋ ਮਾਤਾ ਦਾ ਕਤਲ ਕੀਤਾ ਗਿਆ, ਉੱਥੇ ਸੋਗ ਦੀ ਇੱਕ ਤਰੀਕੇ ਦੀ ਲਹਿਰ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈਗੀ ਤੇ ਪਰਿਵਾਰ ਦੇ ਵਿੱਚ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਇਕੱਠੇ ਹੋ ਰਹੇ ਨੇ। ਤਸਵੀਰਾਂ ਸਕਰੀਨ ਦੇ ਉੱਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵੇਲੇ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਕਿਉਂਕਿ ਪਿੰਡ ਦੇ ਵਿੱਚ ਜੇ ਗੱਲ ਕਰ ਲਈਏ ਤਾਂ ਜਿਸ ਤਰੀਕੇ ਦੇ ਨਾਲ ਕੱਲ ਘਟਨਾ ਵਾਪਰੀ ਹੈ ਦੇਰ ਰਾਤ, ਜਿਹੜਾ ਆ ਜੋ ਕਹਿ ਸਕਦੇ ਕਿ ਜੋ ਪਿੰਡ ਦੇ ਸਰਪੰਚ ਸੀਗੇ ਹਰਜੀਤ ਕੌਰ, ਤੇ ਉਹਨਾਂ ਦੇ ਨਾਲ ਜੋ ਉਹਨਾਂ ਦਾ ਕਹਿ ਸਕਦੇ ਕਿ ਡਰਾਈਵਰ ਸੀਗਾ, ਬਾਡੀਗਾਰਡ ਸੀ ਕਰਨ, ਜਿਸ ਨੂੰ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਬਟਾਲਾ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ। ਤਾਂ ਤੁਹਾਨੂੰ ਸਕਰੀਨ ਦੇ ਉੱਤੇ ਤਸਵੀਰਾਂ ਆਪਾਂ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਹੁਣ ਪਰਿਵਾਰ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ। ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਘਰ ਦੇ ਵਿੱਚ ਲਿਆਂਦੀ ਗਈ ਹੈ। ਮ੍ਰਿਤਕ ਦੇਹ ਨੂੰ ਘਰ ਦੇ ਵਿੱਚ ਜਿਹੜਾ ਲਿਆਂਦਾ ਗਿਆ ਹੈਗਾ ਤੇ ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਇਕੱਠੇ ਹੋ ਰਹੇ ਨੇ। ਹਾਲਾਂਕਿ ਉਹਨਾਂ ਦਾ ਜੋ ਬੜਾ ਬੇਟਾ ਆ ਉਹ ਵਿਦੇਸ਼ ਦੇ ਵਿੱਚ ਆ ਤੇ ਉਹਨਾਂ ਦੀ ਜੋ ਬਹੂ ਹੈ ਉਹ ਵੀ ਵਿਦੇਸ਼ ਚੋਂ ਵਾਪਸ ਆ ਰਹੀ ਹੈਗੀ। ਜਿੱਥੇ ਤੱਕ ਸਾਨੂੰ ਪਤਾ ਲੱਗਿਆ ਕਿ ਉਹਨਾਂ ਦਾ ਬੜਾ ਬੇਟਾ ਉਹ ਨਹੀਂ ਆ ਰਿਹਾ, ਉਹਨਾਂ ਦੀ ਜੋ ਬਹੂ ਹੈ, ਜੋ ਬੜੇ ਬੇਟੇ ਦੀ ਘਰ ਵਾਲੀ ਹੈ, ਉਹ ਇੱਥੇ ਆ ਰਹੀ ਹੈ। ਆਪਣੀ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਜੋ ਘਟਨਾ ਇਹ ਵਾਪਰੀ ਹੈਗੀ ਆ ਆਪਣੀ ਇਸ ਪਿੰਡ ਦੇ ਵਿੱਚ ਜੋ ਘਟਨਾ ਵਾਪਰੀ ਹੈਗੀ ਆ, ਤਾਂ ਕੱਲ ਤੱਕ ਉਹ ਪਹੁੰਚ ਸਕਦੇ ਨੇ ਤੇ ਕੱਲ ਨੂੰ ਫਿਰ ਅੰਤਿਮ ਸੰਸਕਾਰ ਵੀ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਭਗਵਾਨਪੁਰ ਪਿੰਡ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ